ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪੱਚੀ ਸੌ ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਕੋਠੀ, ਜੋ ਕਿ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈ ਜੀ, ਤੇ ਇਹ ਐਲ ਜੀ ਆਰਕੀਟੈਕਟ ਬੋਹਾ ਵੱਲੋਂ ਡਿਜ਼ਾਈਨ ਕੀਤੀ ਹੈ ਜੀ। ਆਜੋ, ਅੰਦਰ ਤੋਂ ਦਿਖਾਵਾਂਗੇ ਤੁਹਾਨੂੰ ਸਾਰੀ ਕੋਠੀ। ਕੋਠੀ ਦੇ ਵਿੱਚ ਲੱਕੜ ਦਾ ਕੰਮ ਲੱਕੜ ਵਾਲੇ ਭਰਾ ਕਰੀ ਜਾਂਦੇ ਆ, ਜੋੜੀਆਂ ਵਗੈਰਾ ਦਾ, ਤੇ ਪੱਥਰ ਵਗੈਰਾ ਲੱਗਿਆ ਹੋਇਆ ਜੀ। ਅੰਦਰੋਂ ਪਲਾਸਟਰ ਹੋਈ ਹੈ ਕੋਠੀ, ਪ੍ਰਾਈਮਰ ਪੇਂਟ ਮਾਰਿਆ ਹੋਇਆ ਤੇ ਕੋਠੀ ਦਾ ਕੰਮ ਚੱਲੀ ਜਾਂਦਾ ਜੀ। ਤੇ ਆਜੋ, ਅੰਦਰੋਂ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣਾ ਐਲੀਵੇਸ਼ਨ ਆ ਜੀ ਬਾਹਰੋਂ। ਆ ਦੇਖੋ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਕੋਠੀ ਦੀ। ਛੱਤੀ ਬਾਈ ਚਾਲੀ ਦਾ ਪਲਾਟ ਹੈ ਜੀ ਤੇ ਪੰਦਰਾਂ ਸੌ ਸਕੁਅਰ ਫੁੱਟ ਥੱਲੇ ਬਣਿਆ ਹੋਇਆ ਜੀ, ਹਜ਼ਾਰ ਉੱਪਰ ਬਣਿਆ ਹੋਇਆ। ਤੇ ਐਂਟਰ ਹੋਵਾਂਗੇ ਆਪਾਂ ਪੋਰਚ ਵਾਲੀ ਸਾਈਡ ਤੋਂ। ਪੋਰਚ ਬਹੁਤ ਜ਼ਿਆਦਾ ਖੁੱਲ੍ਹਾ ਏਰੀਆ ਜੀ ਪੋਰਚ ਦਾ, ਤੇ ਗੱਡੀ ਵਗੈਰਾ ਲੱਗ ਕੇ ਆਰਾਮ ਨਾਲ ਇੱਕ ਪਾਸੇ ਦੀ ਲੰਘਿਆ ਜਾ ਸਕਦਾ। ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਦੋਸਤੋ। ਕੋਠੀ ਦੇ ਵਿੱਚ ਜੋ ਛੱਤ ਦਾ ਕੰਮ ਹੈ, ਪੀਓਪੀ, ਡਾਊਨ ਸੀਲਿੰਗ, ਉਹ ਵੀ ਸਾਰਾ ਮੁਕੰਮਲ ਹੋਇਆ ਪਿਆ ਤੇ ਹੁਣ ਲੱਕੜ ਦਾ ਕੰਮ ਹੀ ਹੈ ਇਕੱਲਾ, ਉਹ ਚੱਲੀ ਜਾਂਦਾ ਜੀ। ਤੇ ਆਜੋ, ਇਧਰੋਂ ਪੋਰਚ ਵਾਲੀ ਸਾਈਡ ਤੋਂ ਐਂਟਰ ਹੋਵਾਂਗੇ। ਆ ਸਾਈਡ ਤੇ ਜੋ ਰੱਖਿਆ ਹੋਇਆ ਲਾਂਘਾ ਬਾਈ ਹੋਰਾਂ ਨੇ। ਇੱਧਰ ਆਪਾਂ ਆ ਗਏ ਜੀ, ਪੋਰਚ ਵਾਲੀ ਸਾਈਡ ਤੋਂ ਐਂਟਰ ਹੋ ਗਏ ਮੇਨ ਗੇਟ ਤੋਂ। ਆ ਪੌੜੀਆਂ ਥੱਲੇ ਰੱਖਿਆ ਹੋਇਆ ਕਪਬੋਰਡ ਬਣਾਇਆ ਹੋਇਆ ਬਾਈ ਹੋਰਾਂ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਜੀ। ਕੋਠੀ ਦੇ ਵਿੱਚ ਲਾਈਟ ਵੀ ਬਹੁਤ ਪੈਂਦੀ ਆ। ਤੇ ਇਧਰੋਂ ਰਾਈਟ ਸਾਈਡ ਤੇ ਆ ਗਿਆ ਜੀ ਇਹ ਕਿਚਨ। ਕਿਚਨ ਦਾ ਕੰਮ ਲਗਭਗ ਹੋਇਆ ਹੋਇਆ ਸਾਰਾ ਕਰਤਾ ਸੀ ਬਾਈ ਹੋਰਾਂ ਨੇ। ਪਹਿਲਾਂ ਸਟਾਰਟਿੰਗ ਦੇ ਵਿੱਚ ਕਿਚਨ ਦਾ ਕੰਮ ਹੀ ਕੀਤਾ ਸੀਗਾ ਤੇ ਹੁਣ ਜੋੜੀਆਂ ਦਾ ਕੰਮ ਚੱਲੀ ਜਾ ਰਿਹਾ। ਆਹ ਦੇਖੋ ਜੀ, ਡਾਊਨ ਸੀਲਿੰਗ ਇਹ ਵੀ ਹੋਈ ਹੋਈ ਹੈ ਤੇ ਕੋਠੀ ਦੇ ਵਿੱਚ ਇੱਕ ਹਲਕਾ ਜਿਹਾ ਇੱਕ ਵਾਰੀ ਪੇਂਟ ਮਾਰਿਆ ਹੋਇਆ, ਪ੍ਰਾਈਮਰ। ਤੇ ਇਧਰੋਂ ਸਟੋਰ ਆ ਗਿਆ ਜੀ। ਸਟੋਰ ਦੋਸਤੋ ਬਹੁਤ ਵਧੀਆ ਤਰੀਕੇ ਨਾਲ, ਦੋ ਪਰਛੱਤੀਆਂ ਰੱਖੀਆਂ ਹੋਈਆਂ, ਪਰਛੱਤੀ ਕਹਿ ਦਿੰਦੇ ਆਪਾਂ ਪਿੰਡਾਂ 'ਚ, ਤੇ ਜੋ ਸਮਾਨ ਵਾਧੂ ਉੱਪਰ ਰੱਖਿਆ ਜਾਂਦਾ। ਤੇ ਆਹ ਲੌਬੀ ਦੇ ਏਰੀਆ ਦੇ ਵਿੱਚ ਜੋ ਵਾਸ਼ ਬੇਸਿਨ ਦਾ ਏਰੀਆ, ਇਹ ਬਾਕਸ ਵਾਲਾ, ਥੱਲੋਂ ਬਾਕਸ ਬਣੇ ਹੋਏ ਨੇ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਇੰਟੀਰੀਅਰ ਦਾ ਕੰਮ ਬਹੁਤ ਸੋਹਣਾ ਬਾਈ ਹੋਰਾਂ ਦਾ ਲੱਕੜ ਦਾ। ਤੇ ਆ ਜਾਓ, ਆਹ ਬੈੱਡਰੂਮ ਆ ਗਿਆ ਜੀ, ਫਸਟ ਬੈੱਡਰੂਮ। ਬੈੱਡਰੂਮ ਦੇ ਵਿੱਚ ਕਪਬੋਰਡ ਵਗੈਰਾ ਬਣਾ ਤੇ ਬਾਈ ਉਹਨਾਂ ਨੇ, ਹਜੇ ਬੈੱਡਾਂ ਵਗੈਰਾ ਦਾ ਕੰਮ ਚੱਲੀ ਜਾਂਦਾ ਸਾਰਾ, ਜੋ ਐਲ ਸੀ ਡੀ ਪੈਨਲ ਵਗੈਰਾ ਬਣਨੇ ਆ। ਤੇ ਇਹ ਫਸਟ ਬੈੱਡਰੂਮ ਦਾ ਗੇਟ ਬਾਹਰਲੇ ਪਾਸੇ ਨਿਕਲਦਾ ਜੀ। ਆਹ ਦੇਖੋ ਦੋਸਤੋ, ਕੋਠੀ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈ। ਤੁਸੀਂ ਵੀ ਅਗਰ ਕੋਠੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਨਕਸ਼ਾ ਲੈਣਾ ਤਾਂ ਬਾਈ ਨਾਲ ਗੱਲ ਕਰ ਲਓ, ਨੰਬਰ ਦੇਵਾਂਗੇ। ਇਸ ਜੋ ਬੈੱਡਰੂਮ ਹੈ ਜੀ ਪਹਿਲਾ, ਇਹਦੇ ਵਿੱਚ ਜੋ ਆ ਗਿਆ ਡਰੈਸਿੰਗ ਰੂਮ, ਇਹਦਾ ਗੇਟ ਇੱਧਰ ਹੈ ਜੀ, ਤੇ ਆਹ ਆ ਗਿਆ ਜੀ ਵਾਸ਼ਰੂਮ। ਇਹ ਤੁਹਾਨੂੰ ਦਿਖਾਵਾਂਗੇ ਦੋਸਤੋ। ਜੋ ਨੈਕਸਟ ਬੈੱਡਰੂਮ ਹੈ ਅਗਲਾ, ਉਹ ਸਾਹਮਣੇ ਦਿਸ ਰਿਹਾ ਹੈ। ਉਹ ਇੱਕ ਗੇਟ ਉੱਧਰ ਲੱਗਿਆ ਰੱਖਿਆ ਹੋਇਆ ਇਹਦਾ ਤੇ ਇੱਕ ਗੇਟ ਇੱਧਰਲੇ ਬੈੱਡਰੂਮ ਚੋਂ, ਜਿਹੜਾ ਕਿ ਕਹਿਣ ਦਾ ਮਤਲਬ ਵੀ ਜੋ ਡਰੈਸਿੰਗ ਰੂਮ ਤੇ ਵਾਸ਼ਰੂਮ ਦਾ ਏਰੀਆ ਦੋਨੇ ਬੈੱਡਰੂਮਾਂ ਦੇ ਵਿੱਚੋਂ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਆਹ ਦੇਖੋ ਜੀ ਸੈਕੰਡ ਬੈੱਡਰੂਮ।
ਇਹਦੇ 'ਚ ਵੀ ਕੰਮ ਚੱਲੀ ਜਾ ਰਿਹਾ ਹੈਗਾ। ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਦੋਸਤੋ, ਸੀਮਤ ਜੀ। ਤੇ ਇੱਧਰ ਪੀਓਪੀ ਕੀਤੀ ਹੋਈ ਆ। ਤੇ ਆਹ ਦੇਖੋ ਜੀ, ਆਹ ਡਰੈਸਿੰਗ ਰੂਮ ਦਾ ਏਰੀਆ ਆ ਗਿਆ। ਇਹ ਜੁਆਇੰਟ ਰੱਖਿਆ ਹੋਇਆ ਜੀ, ਦੋਨੇ ਬੈੱਡਰੂਮਾਂ ਨੂੰ ਜੋੜਦਾ ਤੇ ਦੋਨਾਂ ਪਾਸੇ ਯੂਜ਼ ਕਰ ਸਕਦੇ ਆਪਾਂ ਦੋਨੇ ਵਾਸ਼ਰੂਮ, ਦੋਨਾਂ ਬੈੱਡਰੂਮਾਂ 'ਚ ਵਾਸ਼ਰੂਮ ਯੂਜ਼ ਕਰ ਸਕਦੇ ਹਾਂ ਆਪਾਂ। ਤੇ ਆ ਜਾਓ ਜੀ। ਤੇ ਲੌਬੀ ਦਾ ਏਰੀਆ ਵੀ ਬਹੁਤ ਖੁੱਲ੍ਹਾ, ਰੋਸ਼ਨੀ ਬਹੁਤ ਪੈਂਦੀ ਆ। ਪੰਦਰਾਂ ਸੌ ਸਕੁਏਅਰ ਸਕੁਏਅਰ ਫੁੱਟ ਏਰੀਆ ਬਹੁਤ ਹੋ ਜਾਂਦਾ ਜੀ ਨੀਚੇ। ਤੇ ਆ ਜਾਓ, ਪੌੜੀਆਂ ਤੋਂ ਤੁਹਾਨੂੰ ਉੱਪਰ ਵਾਲਾ ਪੋਰਸ਼ਨ ਦਿਖਾਉਣੇ ਆ ਜੀ। ਤੇ ਹਜੇ ਸ਼ੀਸ਼ਾ ਵਗੈਰਾ ਲੱਗਣਾ ਇੱਧਰ। ਆਹ ਦੇਖੋ ਜੀ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਦੋਸਤੋ। ਤੇ ਤੁਸੀਂ ਕਮੈਂਟਾਂ 'ਚ ਵੀ ਦੱਸਿਓ ਕਿਵੇਂ ਲੱਗੀ ਕੋਠੀ। ਤੇ ਇਹੋ ਜਿਹੀਆਂ ਕੋਠੀਆਂ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਵਾਂਗੇ। ਆਹ ਦੇਖੋ ਜੀ, ਆਹ ਬਾਹਰਲਾ ਏਰੀਆ ਆ ਗਿਆ, ਬਰਾਂਡਾ ਕਹਿ ਸਕਦੇ ਹਾਂ ਆਪਾਂ ਇਹਨੂੰ। ਇੱਧਰ ਆਪਾਂ ਕੁਰਸੀ ਵਗੈਰਾ ਲਾ ਕੇ ਬੈਠ ਸਕਦੇ ਹਾਂ। ਤੇ ਅੱਜ ਦਿਖਾਉਂਦੇ ਹਾਂ ਤੁਹਾਨੂੰ ਉੱਪਰ ਵਾਲਾ ਜੋ ਬੈੱਡਰੂਮ ਬਣਿਆ ਹੋਇਆ। ਆ ਗਿਆ ਜੀ, ਆਹ ਫਸਟ ਬੈੱਡਰੂਮ ਹੈ। ਆਹ ਦੇਖੋ, ਜੋ ਨੀਚੇ ਡਰਾਇੰਗ ਰੂਮ ਸੀ, ਡਰਾਇੰਗ ਰੂਮ ਦੇ ਉੱਪਰ ਬਣਿਆ ਹੋਇਆ ਬੈੱਡਰੂਮ। ਤੇ ਸਾਰੇ ਕਮਰਿਆਂ ਦੇ ਵਿੱਚ ਜੋ ਛੱਤ ਦਾ ਡਿਜ਼ਾਈਨ ਆ, ਕੋਈ ਪੀਓਪੀ ਕਿਤੇ ਹੋਈ ਹੋਈ ਹੈ, ਕਿਤੇ ਡਾਊਨ ਸੀਲਿੰਗ ਹੋਈ ਹੋਈ ਹੈ ਜੀ, ਬਹੁਤ ਅਲੱਗ ਦੇ ਅਲੱਗ ਜਿਹੇ ਤਰੀਕੇ ਤੋਂ। ਤੇ ਇੱਧਰ ਆ ਗਿਆ ਜੀ ਇੱਕ ਬੈੱਡਰੂਮ। ਦੋਸਤੋ, ਉੱਪਰ ਦੋ ਬੈੱਡਰੂਮ ਨੇ, ਥੱਲੇ ਦੋ ਬੈੱਡਰੂਮ, ਕਿਚਨ, ਡਰਾਇੰਗ ਰੂਮ ਹੋ ਗਿਆ ਜੀ। ਤੇ ਆਹ ਵਾਸ਼ਰੂਮ ਏਰੀਆ ਆ ਗਿਆ ਜੀ ਉੱਪਰ ਵਾਲਾ। ਦੋ ਬੈੱਡਰੂਮ ਆ ਗਏ ਜੀ ਉੱਪਰ। ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਦੋਸਤੋ। ਦੱਸਿਓ ਜ਼ਰੂਰ ਵੀ ਕਿਵੇਂ ਲੱਗੀ ਤੁਹਾਨੂੰ ਕੋਠੀ ਸਾਰੀ। ਤੇ ਆਪਾਂ ਇੱਦਾਂ ਦੀਆਂ ਤੁਹਾਡੇ ਵਾਸਤੇ ਕੋਠੀਆਂ ਹੋਰ ਵੀ ਲੈ ਕੇ ਆਉਂਦੇ ਰਵਾਂਗੇ। ਤੇ ਆਪਾਂ ਤੁਹਾਨੂੰ ਦੱਸਦੇ ਹੀ ਰਹਿੰਦੇ ਹਾਂ ਵੀ ਆਪਣਾ ਮਕਸਦ ਹੁੰਦਾ ਵੀ ਤੁਸੀਂ ਕੋਠੀ ਤੋਂ ਕੁਛ ਨਾ ਕੁਛ ਆਪਣੇ ਘਰ ਦੇ ਵਿੱਚ ਬਣਾ ਸਕੋ, ਉੱਦਾਂ ਦਾ ਕੋਈ ਡਿਜ਼ਾਈਨ, ਕੋਈ ਐਲੀਵੇਸ਼ਨ ਦੀ, ਬਾਹਰੋਂ ਕੋਈ ਲੁੱਕ ਜਿੱਦਾਂ ਕੋਠੀ ਸੋਹਣੀ ਲੱਗਦੀ ਹੈ, ਕੋਈ ਵੀ ਚੀਜ਼ ਆਪਾਂ ਉੱਦਾਂ ਬਣਾ ਸਕਦੇ ਹਾਂ ਜਿੱਦਾਂ ਇਹ ਕੋਠੀ। ਆਪਣਾ ਇਹ ਮਕਸਦ ਹੁੰਦਾ ਤੁਹਾਨੂੰ ਕੋਠੀ ਬਣਦੀ ਵੀ ਦਿਖਾਉਣੀ ਹੁੰਦੀ ਹੈ ਤੇ ਜੋ ਬਣ ਕੇ ਰੈਡੀ ਹੋ ਜਾਂਦੀ ਆਪਾਂ ਉਹ ਵੀ ਕੋਸ਼ਿਸ਼ ਕਰਦੇ ਹਾਂ ਵੀ ਦਿਖਾਈਏ ਤੁਹਾਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।